ਇੱਕ ਆਹ ਕੁਰਸੀ ਤੇ ਐਸਐਚਓ ਬੈਠਾ ਬੁਢਲਾਡੇ ਦਾ, ਇਹਨੂੰ ਚੰਗੀ ਤਰ੍ਹਾਂ ਮਾੜਾ ਜਿਹਾ ਦੇਖੋ ਵੀ ਇਹਦਾ ਇਹ ਕੇਸ 'ਚ ਕੀ ਰੋਲ ਹੈ। ਕਦੇ ਇਹ ਸਮਝੌਤਾ ਕਰਾਉਣ ਆ ਜਾਂਦਾ, ਕਦੇ ਇਹ ਪੈਸੇ ਦਵਾਉਣ ਆ ਜਾਂਦਾ, ਕਦੇ ਕੁਛ ਕਰਾਉਣ ਆ ਜਾਂਦਾ, ਵੀ ਇਹਦਾ ਇਹ ਕੇਸ ਦੇ ਵਿੱਚ ਕੀ ਰੋਲ ਹੈ ਸਿਵਲ ਕੇਸ ਵਿੱਚ। ਜਦੋਂ ਐਸਐਚਓ ਕੋਲ ਕੋਈ ਕੇਸ ਹੀ ਨਹੀਂ ਇਹਦਾ ਸੈਲਰ ਦਾ, ਤਾਂ ਇਹਦਾ ਵਿੱਚ ਕੀ ਕਰਨਾ? ਕਦੇ ਐਸਡੀਐਮ ਕੋਲ ਆ ਕੇ ਬਹਿ ਜਾਂਦਾ ਇਹ, ਠੀਕ ਹੈ। ਸਿਵਲ ਦਾ ਵਿੱਚ ਇਹ ਕੇਸ ਦੇ ਵਿੱਚ ਕੰਮ ਹੀ ਨਹੀਂ ਹੈਗਾ। ਤੇ ਦੇਖੋ ਤੁਸੀਂ ਸਾਹਮਣੇ ਦੇਖੋ, ਇਹ ਕੁੜੀ ਮੇਰੀ ਮਾਂ ਨੂੰ ਚੱਕਣ ਜਾਊਗੀ, ਪੁਲਿਸ ਵਾਲੀ ਦੇ ਅੱਖ ਦੇ ਇਸ਼ਾਰੇ ਨਾਲ ਵਾਪਸ ਬੁਲਾਊਗਾ ਉਹਨੂੰ ਕਿ ਵਾਪਸ ਆ ਜਾ, ਕੁਰਸੀ ਤੇ ਬਹਿ ਜਾ। ਉਹ ਤੂੰ ਵੀ ਇੱਕ ਬੈਲਟ ਮਹਿਕਮੇ ਦੀ ਨੌਕਰੀ ਕਰਦਾ ਯਾਰ, ਅਸੀਂ ਵੀ ਬੈਲਟ ਮਹਿਕਮੇ ਦੀ ਨੌਕਰੀ ਕਰਦੇ ਆ। ਸ਼ਰਮ ਕਰ ਥੋੜੀ ਬਹੁਤ, ਨਾ ਇੰਨਾ ਜੁਰਮ ਕਰ ਕਿਸੇ ਤੇ। ਹ- ਹਰੇਕ ਚੀਜ਼ ਪੈਸਾ ਨਹੀਂ ਹੁੰਦੀ, ਠੀਕ ਹੈ। ਅਸੀਂ ਸਬਰ ਦਾ ਸਬਰ ਕਰਕੇ ਬੈਠੇ ਹਾਂ, ਪਤਾ ਨਹੀਂ ਕਿਹੜੀ ਗੱਲੋਂ ਬੈਠੇ ਹਾਂ। ਨਾ ਸਾਨੂੰ ਮਜਬੂਰ ਕਰ ਨੌਕਰੀ ਤੇ ਬੈਠਿਆਂ ਨੂੰ ਕਿ ਅਸੀਂ ਮਜਬੂਰ ਹੋਈਏ ਕੁਛ ਕਰਨ ਖਾਤਰ। ਬਾਰ-ਬਾਰ ਤੈਨੂੰ ਕਹਿ ਰਹੇ ਹਾਂ ਐਸਐਚਓ ਬੁਢਲਾਡਾ।